ਟੁੱਟ ਪੈਣੇ ਨੇ ਵੱਖੀ ਚ ਢੁੱਡ ਮਾਰੀ ਵੇ ਬਾਬਾ ਤੇਰਾ, ਵੇ ਬਾਬਾ ਤੇਰਾ ਵੈੜਕਾ ਮਰੇ। ਮੇਰੀ ਲੀਰੋ ਲੀਰ ਹੋ ਗਈ ਫੁਲਕਾਰੀ, ਮੇਰੀ ਲੀਰੋ ਲੀਰ ਹੋ ਗਈ ਫੁਲਕਾਰੀ ਵੇ ਬਾਬਾ ਤੇਰਾ, ਵੇ ਬਾਬਾ ਤੇਰਾ ਵੈੜਕਾ ਮਰੇ।
ਸਾਡਾ ਵੈੜਕਾ ਖਾਨ ਸਰਕਾਰੀ, ਨੀ ਪਾਸੇ ਹੋ ਜਾ, ਨੀ ਪਾਸੇ ਹੋ ਜਾ, ਲੰਘ ਜਾਣ ਦੇ। ਇਹਨੇ ਜਿੱਤਿਆ ਇਨਾਮ ਤਿੰਨ ਵਾਰੀ, ਇਹਨੇ ਜਿੱਤਿਆ ਇਨਾਮ ਤਿੰਨ ਵਾਰੀ। ਨੀ ਪਾਸੇ ਹੋ ਜਾ, ਨੀ ਪਾਸੇ ਹੋ ਜਾ, ਲੰਘ ਜਾਣ ਦੇ।
ਜੀਭ ਨੂੰ ਲਗਾਮ ਦੇ ਲੈ ਵੱਡਿਆ ਸਿਆਣਿਆ, ਬਾਬਾ ਤੈਨੂੰ ਆਵੇ ਨਾ ਸ਼ਰਮ ਡੁੱਬ ਜਾਣਿਆ। ਕੱਢਿਆ ਸੀ ਕੁੰਡੀ ਖੂਹ ਤੋਂ ਪਾਣੀ ਲੈ ਕੇ ਆਵਾਂ, ਕੱਢਿਆ ਸੀ ਕੁੰਡੀ ਖੂਹ ਤੋਂ ਪਾਣੀ ਲੈ ਕੇ ਆਵਾਂ। ਹੱਥ ਭਰੀ ਸੀ ਸ਼ਰੀਕਾਂ ਨਾਲ ਸਾਰੀ ਵੇ ਬਾਬਾ ਤੇਰਾ, ਵੇ ਬਾਬਾ ਤੇਰਾ ਵੈੜਕਾ ਮਰੇ।
ਜਿੱਧਰੋਂ ਦੀ ਲੰਘੇ ਪਾਉਂਦਾ ਜਾਵੇ ਤਰਥੱਲੀਆਂ, ਬੱਚੀਆਂ ਦੇ ਘੁੰਗਰੂ ਪੰਜਾਹਾਂ ਦੀਆਂ ਟੱਲੀਆਂ। ਕਿਹੜਿਆਂ ਕੰਮਾਂ ਨੂੰ ਪਾਈਆਂ ਨੀ ਵੈੜਕੇ ਦੇ ਗਲ ਵਿੱਚ, ਕਿਹੜਿਆਂ ਕੰਮਾਂ ਨੂੰ ਪਾਈਆਂ ਨੀ ਵੈੜਕੇ ਦੇ ਗਲ ਵਿੱਚ। ਜਾਣਦਾ ਜਹਾਨ ਗੱਲ ਸਾਰੀ, ਨੀ ਪਾਸੇ ਹੋ ਜਾ, ਨੀ ਪਾਸੇ ਹੋ ਜਾ, ਲੰਘ ਜਾਣ ਦੇ।
ਤੇਰੇ ਨਾਲ ਬਾਬਾ ਤੇਰਾ ਵੈੜਕਾ ਸ਼ੈਤਾਨ ਵੇ, ਮਰ ਜਾਏ ਪੱਟੂ ਦਾ ਖਸਮ ਬੇਈਮਾਨ ਵੇ। ਇਹਦੇ ਗਲ ਰੱਸਾ ਨਾ ਤੂੰ ਪਾਏਂ ਡੁੱਬ ਜਾਏਂ, ਇਹਦੇ ਗਲ ਰੱਸਾ ਨਾ ਤੂੰ ਪਾਏਂ ਡੁੱਬ ਜਾਏਂ। ਤੈਨੂੰ ਪੈ ਜਾਵੇ ਮੁਕੱਦਮਾ ਭਾਰੀ ਵੇ ਬਾਬਾ ਤੇਰਾ, ਵੇ ਬਾਬਾ ਤੇਰਾ ਵੈੜਕਾ ਮਰੇ।
ਜਿਹੜਾ ਸਾਨੂੰ ਆਖਿਆ ਸੀ ਬਾਬਾ ਝੱਟ ਪੱਟ ਨੀ, ਵੈੜਕੇ ਦੇ ਸਿੰਗਾਂ ਨਾਲ ਭੈੜੀ ਇਹਦੀ ਸੱਟ ਨੀ। ਅਸੀਂ ਨਾ ਕਿਸੇ ਦੇ ਕੋਈ ਨੀ ਲੱਗਦਾ ਨਾ ਸਾਡਾ ਕੁਝ, ਅਸੀਂ ਨਾ ਕਿਸੇ ਦੇ ਕੋਈ ਨੀ ਲੱਗਦਾ ਨਾ ਸਾਡਾ ਕੁਝ। ਸਾਡੀ ਤਾਂ ਪਹਾੜਾਂ ਨਾਲ ਯਾਰੀ, ਨੀ ਪਾਸੇ ਹੋ ਜਾ, ਨੀ ਪਾਸੇ ਹੋ ਜਾ, ਲੰਘ ਜਾਣ ਦੇ।
ਜਦੋਂ ਲਾ ਕੇ ਪੈਰ ਚੋਂ ਟਿਕਾਈਆਂ ਪੰਜ ਸੱਤ ਵੇ, ਪਿੰਡ ਵਿੱਚ ਬੁੱਢਿਆ ਟਿਕਾਣੇ ਅੱਜ ਮੱਤ ਵੇ। ਇਸ ਪਿੰਡ ਵਿੱਚ ਕੋਈ ਗਿਣਦਾ ਨਾ ਹੱਡ ਵੇ, ਇਸ ਪਿੰਡ ਵਿੱਚ ਕੋਈ ਗਿਣਦਾ ਨਾ ਹੱਡ। ਲੰਡੇ ਚੂੜੀਆਂ ਦੀ ਜਿੱਥੇ ਸਰਦਾਰੀ ਵੇ ਬਾਬਾ ਤੇਰਾ, ਵੇ ਬਾਬਾ ਤੇਰਾ ਵੈੜਕਾ ਮਰੇ।
ਦੱਸ ਕੇ ਪੁਆੜਾ ਕੀਤੇ ਥਾਂ ਨਾ ਦੇਈਂ ਵੈਰ ਨੇ, ਬੁੱਢੇ ਵਾਰੇ ਵੱਖੀਆਂ ਬਣਾ ਨਾ ਦੇਈਂ ਵੈਰ ਨੇ। ਮਾਨ ਬੇਈਮਾਨ ਤਾਈਂ ਨੀ ਜਾਣਦਾ ਏ ਪਿੰਡ ਸਾਰਾ, ਮਾਨ ਬੇਈਮਾਨ ਤਾਈਂ ਨੀ ਜਾਣਦਾ ਏ ਪਿੰਡ ਸਾਰਾ। ਚੰਦਰਾ ਸੁਭਾਅ ਦਾ ਬੜਾ ਕਾਰੀ, ਨੀ ਪਾਸੇ ਹੋ ਜਾ, ਨੀ ਪਾਸੇ ਹੋ ਜਾ, ਲੰਘ ਜਾਣ ਦੇ।
ਵੇ ਬਾਬਾ ਤੇਰਾ ਵੈੜਕਾ ਮਰੇ ਹੋ।